ਦਾ ਪਿੰਡ ਦੇ ਨਾਲ ਹੀ ਤਿੰਨ ਚਾਰ ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਤੇ ਹੁਣ ਉਹਨੂੰ ਜਿਸ ਤਰ੍ਹਾਂ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਕਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ ਤੇ ਜਿਹੜਾ ਸਾਡਾ ਮਿਲਨ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਉਹਦਾ ਇਹ ਖਤਰਾ ਸਾਬਤ ਹੋ ਸਕਦਾ ਇਹ ਸਾਡੇ ਚ ਅੜਿੱਕਾ ਹੋਊਗਾ ਉਹਨੇ ਫਿਰ ਆਪਣਾ ਜਿਹੜਾ ਪਾਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁਤਾ ਪਿਆ ਹੈ ਉਹ ਬੰਦੇ ਵਿੱਚ ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਲੱਕੜਵਾਲਾ ਜਿਹੜਾ ਜਿਹੜਾ ਛੱਤਾਂ 'ਚ ਪੈਂਦਾ ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ ਇਹਦਾ ਕਤਲ ਜਿਹੜਾ ਕੀਤਾ ਹੈ ਫਿਰ ਤੁਮਹਾਨੂੰ ਕੀ ਇਹਦਾ ਕਿਵੇਂ ਸੁਲਝਾਅ ਕਰਤੀ ਹੈ ਸਰ ਉਹ ਕੱਲ ਸਵੇਰੇ ਸਾਨੂੰ ਬੁਡਲਾੜਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂ ਵਾਲਾ ਜਿਹੜਾ ਪਿੰਡ ਹੈ ਫੁੱਲੂ ਵਾਲਾ ਡੋਗਰਾ ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ ਉਹ ਮੌਕੇ ਤੇ ਪਹਿਲਾਂ ਐਸ ਐਚਓ ਸਾਹਿਬ ਪਹੁੰਚੇ ਫਿਰ ਡੀ ਐਸ ਪੀ ਸਾਹਿਬ ਪਹੁੰਚੇ ਬੁੱਲਾਡਾ ਵਾਲੇ ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ ਤੇ ਇਟ ਵਾਸ ਅ ਕਾਈਂਡ ਆਫ ਬਲਾਈਂਡ ਮਰਡਰ ਜਿਹਦਾ ਕੁਝ ਵੀ ਸਾਨੂੰ ਕੋਈ ਸਮਝ ਨਹੀਂ ਸੀਗੇ ਆ ਰਹੀ ਔਰ ਅਸੀਂ ਆਪੋ ਆਪਣੀਆਂ ਟੀਮਾਂ ਆਪਾਂ ਸੀਆਈਏ ਦੀ ਟੀਮ ਇਹਨਾਂ ਦੇ ਠਾਣੇ ਦੀ ਟੀਮ ਸਾਰੇ ਅਸੀਂ ਮੁਸਤੈਦੀ ਦੇ ਨਾਲ ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਨੂੰ ਕੋਸ਼ਿਸ਼ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ ਇਹ LIC 'ਚ ਨੌਕਰੀ ਕਰਦਾ ਇੱਕ ਕੈਸ਼ੀਅਰ ਉੱਥੇ ਜਗਰਾਉਂ 'ਚ ਔਰ ਇਹਦੀ 31 ਅੱਸੇ ਮਹੀਨੇ ਦੀ 31 ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ ਤੋ ਜੋ ਰੀਜ਼ਨ ਨਿਕਲਿਆ ਹੈ ਇਹਦੀ ਤੇ ਜੋ ਅਸੀਂ ਜੋ ਗੁੱਥੀ ਸੁਲਝਾਈ ਹੈ ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੌਂ ਦਾ ਪਿੰਡ ਦੇ ਨਾਲ ਹੀ ਤਿੰਨ ਚਾਰ ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਤੇ ਹੁਣ ਉਹਨੂੰ ਜਿਸ ਤਰ੍ਹਾਂ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਕਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ ਤੇ ਇਹ ਜਿਹੜਾ ਸਾਡਾ ਮਿਲਨ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ ਇਹ ਸਾਡੇ ਚ ਅੜਿੱਕਾ ਹੋਊਗਾ ਉਹਨੇ ਫਿਰ ਆਪਣੇ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਹੈ ਉਹ ਪੰਦੇ ਵਿੱਚ ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬੱਲਾ ਹੁੰਦਾ ਹੈ ਲੱਕੜ ਵਾਲਾ ਜਿਹੜਾ ਜਿਹੜਾ ਛੱਤਾਂ 'ਚ ਪੈਂਦਾ ਉਹਦੇ ਨਾਲ ਉਹਨੇ ਇਹਦਾ ਜਿਹੜਾ ਮਰਤਕ ਜਿਹੜਾ ਹੈਗਾ ਲਾਭ ਸਿੰਘ ਇਹਦਾ ਕਤਲ ਜਿਹੜਾ ਕੀਤਾ ਹੋਇਆ ਸਰ ਕੀ ਦੀ ਦੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਅਸੀਂ ਨੌਂ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ ਜਿਸ ਤਰ੍ਹਾਂ ਮੈਂ ਦੱਸਿਆ ਜਿਹੜੀ ਬਾਂਲੀ ਹੈ ਲੱਕੜ ਦੀ ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇੰਜਾਮ ਦਿੱਤਾ ਸਰ ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਬਿਸਕੁੱਟ ਸੀ ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ ਬਟ ਫਿਰ ਵਿੱਚ ਮੌਤ ਬੇਰਾਂ ਨੇ ਪਾ ਕੇ ਸੈਟਲਮੈਂਟ ਕਰਾਤੀ ਸੀਗੀ ਹੁਣ ਇਸ ਵੇਲੇ ਲੇਟਸਟ ਇਹੋ ਜੀ ਕੋਈ ਗੱਲਬਾਤ ਨਹੀਂ ਸੀਗੀ ਬਸ ਸਰ ਕਿਨੇ ਚਿਰ ਤੋਂ ਪਲਾਨਿੰਗ ਚਲ ਰਹੀ ਸੀ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਇਹ ਉਨਡੁੰਗਾਈ ਦੀ ਤਫਤੀਸ਼ ਦਾ ਹਿੱਸਾ ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਢੇਕਾ ਲੇਕਿਨ ਇੱਕਦਮ ਜਦੋਂ ਨੇ ਦੱਸਿਆ ਕਿ ਅੱਜ ਵਿਆਹ ਹੈ ਤੇ ਉਹਨੇ ਉਸੇ ਵੇਲੇ ਜਾਂਮ ਦੇ ਦਿੱਤਾ ਸੀ। ਤੁਸੀਂ ਹੋਰ ਬੰਦੇ ਦੀ ਵੀ ਹਿਸਾਬਨਾਮਾ ਹੈ। ਕੁਝ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੰਗਾਈ ਨਾਲ ਪੁੱਛਗਿੱਛ ਕਰਾਂਗੇ ਜੋ ਵੀ ਤੱਤ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।